ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ ਤੇ ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪਸੰਦ ਵੀ ਜ਼ਰੂਰ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਕਹਾਣੀ। ਇਹ ਤਾਂ ਹੱਦ ਹੀ ਹੋ ਗਈ, ਕੀ ਸਾਰੀ ਜ਼ਿੰਦਗੀ ਅਸੀਂ ਸੱਸ ਸਹੁਰੇ ਦੀ ਸੇਵਾ ਹੀ ਕਰਦੇ ਰਹਾਂਗੇ? ਹੁਣ ਤੱਕ ਤਾਂ ਮੰਮੀ ਜੀ ਠੀਕ ਸੀ, ਸਿਹਤਮੰਦ ਸੀ, ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ। ਹੁਣ ਮੰਮੀ ਜੀ ਮੰਜੇ ਤੇ ਪੈ ਗਏ ਹਨ, ਉਹਨਾਂ ਦੀ ਸੇਵਾ ਵੀ ਸਾਨੂੰ ਹੀ ਕਰਨੀ ਪੈਂਦੀ ਹੈ। ਜੇਕਰ ਹੁਣ ਮੁੰਡੇ ਤਿੰਨ ਹਨ ਤਾਂ ਮਾਂ-ਬਾਪ ਦਾ ਬੋਝ ਵੀ ਤਿੰਨਾਂ ਉੱਤੇ ਬਰਾਬਰ ਹੀ ਪੈਣਾ ਚਾਹੀਦਾ ਹੈ। ਹਰ ਚੀਜ਼ ਦੀ ਵੰਡ ਕਰ ਹੀ ਰਹੇ ਹਾਂ ਤਾਂ ਮੰਮੀ ਪਾਪਾ ਦੇ ਰਹਿਣ ਦੀ ਵੰਡ ਵੀ ਲੱਗਦੇ ਹੱਥੀਂ ਕਰ ਹੀ ਲੈਂਦੇ ਹਾਂ। ਵੱਡੀ ਨੂੰਹ ਪਰਨੀਤ ਨੇ ਕਿਹਾ ਤਾਂ ਵਿਚਕਾਰਲੀ ਨੂੰਹ ਜਸਲੀਨ ਨੇ ਵੀ ਉਸ ਦਾ ਸਾਥ ਦਿੱਤਾ ਕਿ ਦੀਦੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੰਮੀ ਪਾਪਾ ਦੀ ਵੰਡ ਵੀ ਤਿੰਨ ਤਿੰਨ ਮਹੀਨੇ ਦੇ ਲਈ ਕਰ ਲੈਂਦੇ ਹਾਂ। ਪਹਿਲੇ ਤਿੰਨ ਮਹੀਨੇ ਤੁਸੀਂ ਰੱਖ ਲਓ, ਸ਼ੁਰੂਆਤ ਤੁਹਾਡੇ ਤੋਂ ਕਰਾਂਗੇ। ਐਨੀ ਗੱਲ ਸੁਣ ਕੇ ਵੱਡੀ ਨੂੰਹ ਭੜਕ ਉੱਠੀ ਤੇ ਬੋਲੀ, ਸ਼ੁਰੂਆਤ ਮੇਰੇ ਤੋਂ ਹੀ ਕਿਉਂ? ਤੂੰ ਵੀ ਤਾਂ ਪਹਿਲਾਂ ਉਹਨਾਂ ਨੂੰ ਰੱਖ ਹੀ ਸਕਦੀ ਹੈ। ਉਦੋਂ ਹੀ ਵੱਡੇ ਮੁੰਡੇ ਭਿੰਦਰ ਨੇ ਕਿਹਾ, ਹੁਣ ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਹੋ ਗਈ? ਮੇਰੀ ਜਸਕਰਨ ਨਾਲ ਗੱਲ ਹੋ ਗਈ ਹੈ, ਉਹ ਵੀ ਕੱਲ੍ਹ ਇੱਥੇ ਪਹੁੰਚ ਜਾਵੇਗਾ। ਜੋ ਤੈਅ ਕਰਨਾ ਹੈ ਆਪਾਂ ਸਾਰੇ ਕੱਲ੍ਹ ਨੂੰ ਕਰ ਲਵਾਂਗੇ। ਬਲਕਿ ਮੈਂ ਤਾਂ ਚਾਹੁੰਦਾ ਹਾਂ ਕਿ ਮੰਮੀ ਜੀ ਤੇ ਪਾਪਾ ਜੀ ਦੇ ਨਾਮ ਦੀ ਪਰਚੀ ਕੱਢ ਲੈਂਦੇ ਹਾਂ। ਜਿਹਦੇ ਹਿੱਸੇ ਵਿੱਚ ਉਹਨਾਂ ਦਾ ਨਾਮ ਆਊਗਾ, ਉਹੀ ਉਹਨਾਂ ਨੂੰ ਪਹਿਲੇ ਤਿੰਨ ਮਹੀਨੇ ਆਪਣੇ ਨਾਲ ਰੱਖੂਗਾ। ਘਰ ਦੇ ਬਰਾਂਡੇ ਵਿੱਚ ਟਹਿਲ ਰਹੇ ਨਾਨਕ ਸਿੰਘ ਜੀ ਆਪਣੇ ਪੁੱਤ ਤੇ ਨੂੰਹਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਸੀ। ਉਹ ਆਪਣੇ ਕਮਰੇ ਵਿੱਚ ਜਾ ਕੇ ਆਪਣੀ ਪਤਨੀ ਸੰਤੋ ਨੂੰ ਕਹਿਣ ਲੱਗੇ, ਵੇਖ ਰਹੀ ਹੈ ਤੂੰ ਸੰਤੋ, ਇਹ ਉਹੀ ਪੁੱਤ ਨੇ ਜੋ ਕਦੇ ਬਚਪਨ ਵਿੱਚ ਇਸ ਗੱਲ ਦੀ ਪਰਚੀ ਪਾਉਂਦੇ ਸੀ ਕਿ ਮਾਂ ਦੇ ਨਾਲ ਕੌਣ ਸੌਵੇਗਾ। ਹੁਣ ਸਾਡੇ ਉਹੀ ਪੁੱਤ ਆਪਣੇ ਦੋਵਾਂ ਦੀ ਪਰਚੀ ਪਾਉਣਗੇ ਕਿ ਜਿਸ ਦੇ ਹਿੱਸੇ ਵਿੱਚ ਉਹਨਾਂ ਦਾ ਨਾਮ ਆਊਗਾ ਉਹ ਸਾਨੂੰ ਪਹਿਲਾਂ ਰੱਖੂਗਾ, ਕਿਉਂਕਿ ਕੋਈ ਵੀ ਸਾਨੂੰ ਰੱਖਣ ਦੇ ਲਈ ਤਿਆਰ ਨਹੀਂ ਹੈ। ਹੁਣ ਕੀ ਇਹੀ ਦਿਨ ਦੇਖਣੇ ਬਾਕੀ ਰਹਿ ਗਏ ਸੀ? ਇਸ ਉਮਰ ਵਿੱਚ ਵੈਸੇ ਵੀ ਇਹਨਾਂ ਦੋਵੇਂ ਪੁੱਤ ਤੇ ਨੂੰਹਾਂ ਦੇ ਝਗੜੇ ਤਾਂ ਇੰਨੇ ਦਿਨਾਂ ਤੋਂ ਦੇਖ ਹੀ ਰਹੇ ਸੀ। ਹੁਣ ਤੱਕ ਤਾਂ ਸਿਰਫ ਜ਼ਮੀਨ ਜਾਇਦਾਦ ਦੀਆਂ ਵੰਡ ਦੀਆਂ ਗੱਲਾਂ ਹੀ ਚੱਲ ਰਹੀਆਂ ਸੀ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਇਹਨਾਂ ਦਾ ਮਨ ਨਹੀਂ ਭਰਿਆ ਤਾਂ ਹੁਣ ਆਪਣੇ ਮਾਂ-ਪਿਓ ਨੂੰ ਵੀ ਵੰਡਣ ਉੱਤੇ ਆ ਗਏ ਹਨ। ਕੀ ਇਸੇ ਦਿਨ ਦੇ ਲਈ ਆਪਾਂ ਇਹਨਾਂ ਨੂੰ ਪਾਲ ਪਲੋਸ ਕੇ ਵੱਡਾ ਕੀਤਾ ਸੀ, ਇੰਨਾ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਸਿਰ ਖੜ੍ਹਾ ਕੀਤਾ ਸੀ ਕਿ ਵਿਆਹ ਤੋਂ ਬਾਅਦ ਇਹ ਪੁੱਤ ਆਪਣੀਆਂ ਘਰਵਾਲੀਆਂ ਦੀ ਹੀ ਹਾਂ ਵਿੱਚ ਹਾਂ ਮਿਲਾਉਣ ਤੇ ਸਾਡਾ ਜਿਉਣਾ ਮੁਸ਼ਕਲ ਕਰ ਦੇਣ। ਆਪਣੇ ਪਤੀ ਨਾਨਕ ਸਿੰਘ ਦੀ ਗੱਲ ਸੁਣ ਕੇ ਸੰਤੋ ਕਹਿਣ ਲੱਗੀ, ਜੀ ਚਿੰਤਾ ਤਾਂ ਮੈਨੂੰ ਵੀ ਬਹੁਤ ਹੋ ਰਹੀ ਹੈ, ਪਰ ਜਦੋਂ ਆਪਣੀ ਹੀ ਔਲਾਦ ਖੋਟੇ ਦਿਲ ਦੀ ਹੋਵੇ ਤਾਂ ਕੀ ਕੀਤਾ ਜਾ ਸਕਦਾ ਹੈ। ਤੁਸੀਂ ਸਬਰ ਰੱਖੋ, ਰੱਬ ਸਭ ਠੀਕ ਕਰੂਗਾ। ਬਿਨਾਂ ਗੱਲ ਤੋਂ ਚਿੰਤਾ ਨਾ ਕਰੋ, ਮੈਂ ਤਾਂ ਪਹਿਲਾਂ ਹੀ ਬਿਮਾਰ ਪਈ ਹਾਂ ਤੇ ਜੇ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਤੁਹਾਡਾ ਖਿਆਲ ਕੌਣ ਰੱਖੂਗਾ।
ਵੀਲ ਚੇਅਰ 'ਤੇ ਬੈਠੀ ਹੋਈ ਸੰਤੋ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਸੰਤੋ, ਪਰ ਮੇਰੇ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ। ਹੁਣ ਸਾਡੇ ਬੱਚੇ ਸਾਡੀ ਕਿਸਮਤ ਦਾ ਫੈਸਲਾ ਪਰਚੀਆਂ ਬਣਾ ਕੇ ਕਰਨਗੇ। ਪਤਾ ਨਹੀਂ ਰੱਬ ਨੇ ਸਾਡੇ ਭਾਗਾਂ ਵਿੱਚ ਹੋਰ ਕੀ ਕੀ ਦੇਖਣਾ ਲਿਖਿਆ ਹੈ। ਇੰਨਾ ਕਹਿ ਕੇ ਉਹ ਉਦਾਸ ਮਨ ਨਾਲ ਮੰਜੇ ਉੱਤੇ ਲੰਮਾ ਪੈ ਗਿਆ। ਉੱਧਰ ਹਾਲਾਤ ਤੋਂ ਮਜਬੂਰ ਸੰਤੋ ਵੀ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਆਪਣੇ ਪੁਰਾਣੇ ਦਿਨਾਂ ਦੀਆਂ ਯਾਦਾਂ ਵਿੱਚ ਗੁਆਚ ਗਈ। ਜਦੋਂ ਉਹਨਾਂ ਦੇ ਘਰ ਤੀਜੇ ਪੁੱਤ ਨੇ ਜਨਮ ਲਿਆ ਸੀ ਤਾਂ ਉਦੋਂ ਉਹਨਾਂ ਦੀ ਨਨਾਣ ਨੇ ਕਿਹਾ ਸੀ, ਵਧਾਈ ਹੋਵੇ ਸੰਤੋ, ਤੀਜੀ ਵਾਰ ਵੀ ਮੁੰਡਾ ਹੋਇਆ ਹੈ। ਹੁਣ ਤਾਂ ਤੇਰੇ ਘਰੇ ਧਨ ਦੌਲਤ ਦੀ ਵੀ ਕੋਈ ਕਮੀ ਨਹੀਂ ਰਹੂਗੀ। ਜਿਹਦੇ ਤਿੰਨ ਤਿੰਨ ਪੁੱਤ ਹੋਣ ਉਹਦੀ ਤਾਂ ਐਸ਼ ਹੀ ਐਸ਼ ਹੁੰਦੀ ਹੈ। ਤਿੰਨੇ ਪੁੱਤ ਇਸੇ ਗੱਲ ਦੇ ਲਈ ਲੜਨਗੇ ਕਿ ਮੰਮੀ ਪਾਪਾ ਨੂੰ ਮੈਂ ਰੱਖੂੰਗਾ, ਮੈਂ ਰੱਖੂੰਗਾ। ਸੰਤੋ ਅਤੇ ਨਾਨਕ ਸਿੰਘ ਦੇ ਤਿੰਨ ਪੁੱਤ ਤੇ ਨੂੰਹਾਂ ਹਨ। ਉਹਨਾਂ ਦੇ ਦੋ ਪੁੱਤ ਭਿੰਦਰ ਤੇ ਜਸਕਰਨ, ਉਹਨਾਂ ਦੀ ਵੱਡੀ ਨੂੰਹ ਪ੍ਰਦੀਪ ਤੇ ਵਿਚਕਾਰਲੀ ਨੂੰਹ ਜਸਲੀਨ ਸਾਂਝੇ ਪਰਿਵਾਰ ਦਾ ਹੀ ਹਿੱਸਾ ਹਨ। ਇਹ ਦੋਵੇਂ ਮੁੰਡੇ ਆਪਣੇ ਪਿਓ ਦਾ ਕਾਰੋਬਾਰ ਸੰਭਾਲਦੇ ਨੇ, ਜਦੋਂ ਕਿ ਤੀਜਾ ਮੁੰਡਾ ਮਨਕੀਰਤ ਲੁਧਿਆਣੇ ਵਿੱਚ ਨੌਕਰੀ ਕਰਦਾ ਹੈ, ਜਿਸ ਦਾ ਵਿਆਹ ਲਵਦੀਪ ਨਾਮ ਦੀ ਕੁੜੀ ਦੇ ਨਾਲ ਛੇ ਮਹੀਨੇ ਪਹਿਲਾਂ ਹੀ ਹੋਇਆ ਹੈ। ਨਾਨਕ ਸਿੰਘ ਦੀ ਵੱਡੀ ਨੂੰਹ ਤੇ ਵਿਚਕਾਰਲੀ ਨੂੰਹ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ ਸੀ। ਵੱਡੀ ਨੂੰਹ ਪ੍ਰਦੀਪ ਜੋ ਵੀ ਕੰਮ ਕਰਦੀ ਉਹ ਵਿਚਕਾਰਲੀ ਨੂੰਹ ਜਸਲੀਨ ਨੂੰ ਬਿਲਕੁਲ ਵੀ ਚੰਗਾ ਨਾ ਲੱਗਦਾ ਤੇ ਜਸਲੀਨ ਕੁਝ ਵੀ ਕਹਿੰਦੀ ਤਾਂ ਪ੍ਰਦੀਪ ਹਮੇਸ਼ਾ ਉਸ ਦੀ ਗੱਲ ਨੂੰ ਵਿੱਚੋਂ ਹੀ ਕੱਟ ਦਿੰਦੀ ਸੀ। ਬਹੁਤ ਵਾਰੀ ਦੋਵਾਂ ਵਿੱਚ ਰਸੋਈ ਵਿੱਚ ਹੀ ਲੜਾਈ ਹੋ ਜਾਇਆ ਕਰਦੀ ਸੀ ਅਤੇ ਦੋਵੇਂ ਬਿੱਲੀਆਂ ਵਾਂਗੂ ਲੜਨ ਲੱਗ ਜਾਂਦੀਆਂ, ਸਾਰਾ ਘਰ ਸਿਰ ਤੇ ਚੱਕ ਲੈਂਦੀਆਂ ਸੀ। ਇਸ ਗੱਲ ਦਾ ਖਮਿਆਜਾ ਸੰਤੋ ਅਤੇ ਨਾਨਕ ਸਿੰਘ ਨੂੰ ਭੁਗਤਣਾ ਪਿਆ, ਕਿਉਂਕਿ ਪ੍ਰਦੀਪ ਤੇ ਜਸਲੀਨ ਦੋਵਾਂ ਵਿੱਚੋਂ ਕੋਈ ਵੀ ਆਪਣੇ ਬੁੱਢੇ ਸੱਸ ਸਹੁਰੇ ਨੂੰ ਚਾਹ ਨਾਸ਼ਤਾ ਜਾਂ ਖਾਣਾ ਦੇਣ ਤੱਕ ਵੀ ਰਾਜ਼ੀ ਨਹੀਂ ਸੀ। ਕਿੰਨੀ ਵਾਰ ਤਾਂ ਦੋਵੇਂ ਨੂੰਹਾਂ ਸਾਰਾ-ਸਾਰਾ ਦਿਨ ਰਸੋਈ ਵਿੱਚ ਪੈਰ ਹੀ ਨਹੀਂ ਸੀ ਧਰਦੀਆਂ ਅਤੇ ਬਾਹਰੋਂ ਹੀ ਖਾਣਾ ਮੰਗਵਾ ਕੇ ਖਾ ਲੈਂਦੀਆਂ ਸੀ। ਆਪਣੇ-ਆਪਣੇ ਘਰ ਵਾਲਿਆਂ ਨੂੰ ਵੀ ਉਹਨਾਂ ਨੇ ਕਿਹਾ ਹੋਇਆ ਸੀ ਕਿ ਦੁਪਹਿਰ ਨੂੰ ਬਾਹਰ ਤੋਂ ਹੀ ਖਾਣਾ ਖਾ ਲਿਆ ਕਰੋ ਤੇ ਬੱਚਿਆਂ ਨੂੰ ਸਕੂਲ ਦੀ ਕੰਟੀਨ ਵਿੱਚੋਂ ਖਾਣ ਦੇ ਲਈ ਪੈਸੇ ਦੇ ਦਿੰਦੀਆਂ ਸੀ ਤਾਂ ਕਿ ਦਰਾਣੀ ਜਠਾਣੀ ਨੂੰ ਇੱਕ ਦੂਜੇ ਦਾ ਮੂੰਹ ਨਾ ਦੇਖਣਾ ਪਵੇ। ਇਸ ਕਰਕੇ ਪੂਰੇ ਪਰਿਵਾਰ ਨੂੰ ਘਰ ਦਾ ਬਣਿਆ ਹੋਇਆ ਖਾਣਾ ਨਹੀਂ ਮਿਲਦਾ ਸੀ। ਬਾਕੀ ਸਭ ਤਾਂ ਬਾਹਰ ਦਾ ਖਾਣਾ ਆਰਾਮ ਨਾਲ ਖਾ ਲੈਂਦੇ ਸੀ, ਪਰ ਸੰਤੋ ਅਤੇ ਨਾਨਕ ਸਿੰਘ ਨੂੰ ਘਰ ਦਾ ਖਾਣਾ ਹੀ ਪਚਦਾ ਸੀ। ਪਰ ਕਿਸੇ ਨੂੰ ਵੀ ਇਸ ਗੱਲ ਦਾ ਭੋਰਾ ਵੀ ਫਿਕਰ ਨਹੀਂ ਸੀ। ਸੰਤੋ ਖੁਦ ਹੀ ਇਸ ਉਮਰ ਵਿੱਚ ਰਸੋਈ ਵਿੱਚ ਜਾਂਦੀ ਅਤੇ ਆਪਣੇ ਅਤੇ ਨਾਨਕ ਸਿੰਘ ਜੀ ਦੇ ਲਈ ਕੁਝ ਹਲਕਾ-ਫੁਲਕਾ ਖਾਣਾ ਤਿਆਰ ਕਰਦੀ, ਜਿਵੇਂ ਦਲੀਆ, ਖਿਚੜੀ ਬਣਾ ਕੇ ਲੈ ਆਉਂਦੀ। ਉਸ ਉੱਤੇ ਵੀ ਉਹ ਦੋਵੇਂ ਰੌਲਾ ਪਾਉਣ ਲੱਗ ਜਾਂਦੀਆਂ, ਮਾਂ ਜੀ, ਖਾਣਾ ਬਣਾਉਣ ਤੋਂ ਬਾਅਦ ਰਸੋਈ ਕਿੰਨੀ ਗੰਦੀ ਛੱਡ ਦਿੰਦੇ ਹੋ ਤੁਸੀਂ, ਹੁਣ ਇਹ ਕੌਣ ਸਾਫ਼ ਕਰੂਗਾ? ਸੰਤੋ ਦੀ ਉਮਰ ਹੁਣ ਕਾਫੀ ਹੋ ਚੁੱਕੀ ਸੀ ਤੇ ਉੱਤੋਂ ਉਹਨਾਂ ਨੂੰ ਬਿਮਾਰੀਆਂ ਨੇ ਘੇਰ ਲਿਆ ਸੀ ਅਤੇ ਡਾਕਟਰ ਨੇ ਉਸ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਸੀ। ਪਰ ਜਦੋਂ ਦੋਵੇਂ ਨੂੰਹਾਂ ਨੇ ਸੱਸ ਸਹੁਰੇ ਤੋਂ ਪੱਲਾ ਝਾੜ ਲਿਆ ਸੀ ਤਾਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਖੁਦ ਹੀ ਚੁੱਕਣੀ ਪੈਂਦੀ ਸੀ। ਸੰਤੋ ਅਤੇ ਨਾਨਕ ਸਿੰਘ ਜੀ ਦਾ ਪਰਿਵਾਰ ਉਹਨਾਂ ਦੇ ਪੁਰਾਣੇ ਮਕਾਨ ਵਿੱਚ ਹੀ ਰਹਿੰਦਾ ਸੀ। ਨਾਨਕ ਸਿੰਘ ਜੀ ਆਪਣੀ ਪਤਨੀ ਸੰਤੋ ਦੇ ਨਾਲ ਥੱਲੇ ਰਹਿੰਦੇ ਸੀ, ਜਦੋਂ ਕਿ ਦੋਵੇਂ ਮੁੰਡੇ ਤੇ ਨੂੰਹਾਂ ਉੱਪਰ ਦੀ ਮੰਜ਼ਿਲ ਉੱਤੇ ਬਣੇ ਹੋਏ ਕਮਰਿਆਂ ਵਿੱਚ ਰਹਿੰਦੇ ਸੀ। ਵੈਸੇ ਤਾਂ ਘਰ ਇੰਨਾ ਵੱਡਾ ਸੀ ਕਿ ਦੋਵੇਂ ਨੂੰਹਾਂ ਨੂੰ ਉੱਪਰ ਵਾਲੇ ਕਮਰਿਆਂ ਵਿੱਚ ਰਹਿਣ ਦੀ ਕੋਈ ਜ਼ਰੂਰਤ ਹੀ ਨਹੀਂ ਸੀ।
ਘਰ ਦੇ ਹੇਠਲੇ ਹਿੱਸੇ ਵਾਲੇ ਕਮਰੇ ਵੀ ਖਾਲੀ ਹੀ ਪਏ ਸੀ, ਪਰ ਕੋਈ ਵੀ ਨੂੰਹ ਥੱਲੇ ਰਹਿਣ ਨੂੰ ਤਿਆਰ ਨਹੀਂ ਹੋਈ, ਕਿਉਂਕਿ ਸੱਸ ਸਹੁਰੇ ਦਾ ਕਮਰਾ ਥੱਲੇ ਸੀ। ਉਹਨਾਂ ਨੂੰ ਮਿਲਣ ਦੇ ਲਈ ਕੋਈ ਨਾ ਕੋਈ ਰਿਸ਼ਤੇਦਾਰ ਅਤੇ ਦੋਸਤ ਮਿੱਤਰ ਕਦੇ ਨਾ ਕਦੇ ਆ ਹੀ ਜਾਂਦੇ ਸੀ। ਉੱਪਰ ਰਹਿੰਦੇ ਹੋਏ ਉਹਨਾਂ ਨੂੰ ਮਹਿਮਾਨਾਂ ਨੂੰ ਚਾਹ ਪਾਣੀ ਵੀ ਨਹੀਂ ਪੁੱਛਣਾ ਪੈਂਦਾ ਸੀ। ਉਹ ਦੋਵੇਂ ਜਾਣੀਆਂ ਸੀ ਅਤੇ ਜੇ ਥੱਲੇ ਕਮਰਾ ਮਿਲੂਗਾ ਤਾਂ ਉਹਨਾਂ ਵਿੱਚ ਆਜ਼ਾਦੀ ਵੀ ਖਤਮ ਹੋ ਜਾਵੇਗੀ। ਕੋਈ ਵੀ ਆਪਣੀ ਆਜ਼ਾਦੀ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਸਾਰੇ ਇਸ ਗੱਲ ਤੋਂ ਡਰਦੇ ਸੀ ਕਿ ਸਾਨੂੰ ਆਏ ਗਏ ਦਾ ਖਾਣ ਪੀਣ ਦਾ ਖਿਆਲ ਵੀ ਰੱਖਣਾ ਪਊਗਾ ਅਤੇ ਉਹਨਾਂ ਨੂੰ ਸੰਭਾਲਣਾ ਵੀ ਪਊਗਾ। ਜੇਕਰ ਅਸੀਂ ਉੱਪਰ ਰਹਾਂਗੇ ਤਾਂ ਥੱਲੇ ਕੋਈ ਆਈ ਜਾਈ ਜਾਵੇ, ਇਸ ਦੀ ਸਾਨੂੰ ਕੋਈ ਫਿਕਰ ਨਹੀਂ ਹੋਵੇਗੀ। ਦੋਵੇਂ ਨੂੰਹਾਂ ਨੂੰ ਬਾਹਰ ਘੁੰਮਣਾ ਤੇ ਬਾਹਰ ਦਾ ਖਾਣਾ ਪਸੰਦ ਸੀ। ਉਹ ਅਕਸਰ ਹੀ ਘਰ ਵਿੱਚ ਖਾਣਾ ਨਹੀਂ ਬਣਾਇਆ ਕਰਦੀਆਂ ਸੀ। ਇਹ ਗੱਲ ਨਾਨਕ ਸਿੰਘ ਨੂੰ ਅੰਦਰ ਹੀ ਅੰਦਰ ਬਹੁਤ ਬੁਰੀ ਲੱਗਦੀ ਸੀ ਕਿ ਪਤਨੀ ਦੇ ਬਿਮਾਰ ਹੋਣ ਤੇ ਵੀ ਉਹਨੂੰ ਘਰ ਦਾ ਸਾਰਾ ਕੰਮ ਤੇ ਰਸੋਈ ਦਾ ਸਾਰਾ ਕੰਮ ਕਰਨਾ ਪੈਂਦਾ ਸੀ। ਇਸ ਲਈ ਬਹੂਆਂ ਦੀਆਂ ਹਰਕਤਾਂ ਤੋਂ ਤੰਗ ਆ ਕੇ ਇੱਕ ਦਿਨ ਨਾਨਕ ਸਿੰਘ ਨੇ ਆਪਣੇ ਦੋਵੇਂ ਪੁੱਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਭਿੰਦਰ ਤੇ ਜਸਕਰਨ ਬੇਟਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੁਹਾਡੀ ਮਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਤੇ ਤੁਹਾਡੀਆਂ ਘਰਵਾਲੀਆਂ ਅਕਸਰ ਬਾਹਰ ਚਲੀਆਂ ਜਾਂਦੀਆਂ ਨੇ, ਤਾਂ ਜੋ ਉਹਨਾਂ ਨੂੰ ਰਸੋਈ ਵਿੱਚ ਖਾਣਾ ਨਾ ਬਣਾਉਣਾ ਪਵੇ ਤੇ ਘਰ ਦਾ ਕੰਮ ਨਾ ਕਰਨਾ ਪਵੇ। ਪਰ ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈ। ਜੇ ਦੋਵੇਂ ਨੂੰਹਾਂ ਦੀ ਆਪਸ ਵਿੱਚ ਨਹੀਂ ਬਣਦੀ ਹੈ ਤਾਂ ਉਹ ਘਰ ਦਾ ਕੰਮ ਵੰਡ ਲੈਣ। ਸੁਬਾਹ ਦੀ ਰਸੋਈ ਜਸਲੀਨ ਸੰਭਾਲ ਲਿਆ ਕਰੇ ਤੇ ਸ਼ਾਮ ਨੂੰ ਪ੍ਰਦੀਪ। ਪਰ ਇਸ ਤਰ੍ਹਾਂ ਰਸੋਈ ਦੇ ਕੰਮ ਤੋਂ ਬਚਣ ਦੇ ਵਿੱਚ ਕਿੱਥੋਂ ਦੀ ਅਕਲਮੰਦੀ ਹੈ? ਪਿਓ ਦੀ ਗੱਲ ਸੁਣ ਕੇ ਦੋਵੇਂ ਮੁੰਡਿਆਂ ਨੇ ਆਪਣੀਆਂ ਘਰਵਾਲੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਦੋਵੇਂ ਇਹ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ, ਪਰ ਦੋ ਤਿੰਨ ਦਿਨ ਤੋਂ ਬਾਅਦ ਜਦੋਂ ਦੋਵੇਂ ਮੁੰਡਿਆਂ ਦੀ ਬਾਹਰ ਦਾ ਖਾਣਾ ਖਾਣ ਨਾਲ ਸਿਹਤ ਖਰਾਬ ਹੋ ਗਈ ਤਾਂ ਦੋਵੇਂ ਨੂੰਹਾਂ ਨੇ ਘਰ ਦੇ ਕੰਮ ਵੰਡ ਲਏ। ਜਸਲੀਨ ਸੁਬਾਹ ਦਾ ਖਾਣਾ ਬਣਾਉਂਦੀ ਸੀ ਤੇ ਪ੍ਰਦੀਪ ਰਾਤ ਦਾ, ਤਾਂ ਕਿ ਦੋਵਾਂ ਨੂੰ ਰਸੋਈ ਵਿੱਚ ਇੱਕ ਦੂਜੇ ਦਾ ਮੂੰਹ ਨਾ ਦੇਖਣਾ ਪਵੇ। ਸੁਬਾਹ ਤੇ ਸ਼ਾਮ ਦੋਵੇਂ ਟਾਈਮ ਦਾ ਖਾਣਾ ਹੁਣ ਉਹਨਾਂ ਨੂੰ ਟਾਈਮ ਉੱਤੇ ਮਿਲਣ ਲੱਗਿਆ ਸੀ, ਪਰ ਪਿਆਰ ਤੇ ਸਨਮਾਨ ਦੇ ਨਾਲ ਨਹੀਂ। ਦੋਵੇਂ ਨੂੰਹਾਂ ਸੱਸ ਤੇ ਸਹੁਰੇ ਨਾਲ ਗੱਲ ਕਰਨਾ ਵੀ ਪਸੰਦ ਨਹੀਂ ਕਰਦੀਆਂ ਸੀ। ਇੱਕ ਦਿਨ ਸੰਤੋ ਨੇ ਆਪਣੀ ਛੋਟੀ ਨੂੰਹ ਜਸਲੀਨ ਨੂੰ ਸਿਰਫ ਇੰਨਾ ਹੀ ਕਿਹਾ ਕਿ ਪੁੱਤ, ਅੱਜ ਖਾਣੇ ਵਿੱਚ ਲੂਣ ਬਹੁਤ ਜ਼ਿਆਦਾ ਸੀ, ਮੇਰਾ ਬੀ ਪੀ ਵੱਧ ਜਾਂਦਾ ਹੈ, ਇਸ ਲਈ ਤੂੰ ਥੋੜ੍ਹਾ ਜਿਹਾ ਲੂਣ ਘੱਟ ਪਾਇਆ ਕਰ। ਸੰਤੋ ਨੇ ਇੰਨਾ ਹੀ ਕਿਹਾ ਸੀ ਕਿ ਜਸਲੀਨ ਨੇ ਘਰ ਵਿੱਚ ਫਿਰ ਤਮਾਸ਼ਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੀ, ਮੰਮੀ ਜੀ, ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ? ਤੁਸੀਂ ਦੋਨੋਂ ਟਾਈਮ ਦਾ ਖਾਣਾ ਆਪਣੀ ਲਾਡਲੀ ਨੂੰਹ ਦੇ ਕੋਲੋਂ ਕਿਉਂ ਨਹੀਂ ਬਣਵਾ ਲੈਂਦੇ? ਜਦੋਂ ਵੱਡੀ ਨੂੰਹ ਪ੍ਰਦੀਪ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਜਸਲੀਨ ਨੇ ਮੰਮੀ ਨੂੰ ਇਸ ਤਰ੍ਹਾਂ ਕਿਹਾ ਹੈ ਕਿ ਕਿਤੇ ਸੱਸ ਸਹੁਰੇ ਦੀ ਦੋਵੇਂ ਟਾਈਮ ਦੀ ਰੋਟੀ ਮੈਨੂੰ ਨਾ ਬਣਾਉਣੀ ਪਵੇ, ਇਹ ਸੋਚ ਕੇ ਉਹ ਕਹਿਣ ਲੱਗੀ, ਮੰਮੀ ਜੀ, ਜੋ ਮਿਲ ਜੇ ਉਹ ਖਾ ਲਿਆ ਕਰੋ। ਕਿਉਂ ਬਿਨਾਂ ਵਜ੍ਹਾ ਤੋਂ ਟੋਕਾ ਟਕਾਈ ਕਰਦੇ ਰਹਿੰਦੇ ਹੋ? ਤੁਹਾਨੂੰ ਪਤਾ ਹੈ ਕਿ ਅਸੀਂ ਤਾਂ ਬਾਹਰ ਤੋਂ ਹੀ ਖਾਣਾ ਮੰਗਵਾ ਕੇ ਖਾ ਸਕਦੇ ਹਾਂ, ਪਰ ਤੁਸੀਂ ਬਾਹਰ ਦਾ ਖਾਣਾ ਨਹੀਂ ਖਾਂਦੇ ਤੇ ਡਾਕਟਰ ਨੇ ਵੈਸੇ ਵੀ ਤੁਹਾਨੂੰ ਕਾਫੀ ਚੀਜ਼ਾਂ ਤੋਂ ਪਰਹੇਜ਼ ਕਰਨ ਨੂੰ ਕਿਹਾ ਹੈ। ਹੁਣ ਰੋਜ਼ ਘਰ ਵਿੱਚ ਖਾਣਾ ਬਣ ਰਿਹਾ ਹੈ ਤਾਂ ਉਸ ਵਿੱਚ ਵੀ ਤੁਸੀਂ ਆਪਣੇ ਨਖਰੇ ਦਿਖਾਉਂਦੇ ਹੋ। ਉਸ ਦਿਨ ਨਾਨਕ ਸਿੰਘ ਤੇ ਸੰਤੋ ਵੀ ਸਮਝ ਚੁੱਕੇ ਸੀ ਕਿ ਹੁਣ ਉਹਨਾਂ ਦੇ ਪੁੱਤ ਤੇ ਨੂੰਹਾਂ ਦੇ ਲਈ ਉਹ ਇੱਕ ਬੋਝ ਤੋਂ ਜ਼ਿਆਦਾ ਕੁਝ ਵੀ ਨਹੀਂ ਹਨ।
ਸੰਤੋ, ਜੋ ਪਹਿਲਾਂ ਤੋਂ ਹੀ ਬਿਮਾਰ ਚੱਲ ਰਹੀ ਸੀ, ਆਏ ਦਿਨ ਹੋਣ ਵਾਲੇ ਦੁਰਵਿਵਹਾਰ ਦੇ ਕਾਰਨ ਉਹਨਾਂ ਦਾ ਅਚਾਨਕ ਬਲੱਡ ਪ੍ਰੈਸ਼ਰ ਵੱਧ ਗਿਆ ਤੇ ਉਹਨਾਂ ਦੇ ਸਾਰੇ ਸਰੀਰ ਨੂੰ ਅਧਰੰਗ ਹੋ ਗਿਆ। ਹੁਣ ਉਹਨਾਂ ਦੇ ਸਰੀਰ ਦਾ ਅੱਧਾ ਹਿੱਸਾ ਬੇਕਾਰ ਹੋ ਗਿਆ ਸੀ। ਹੁਣ ਤੱਕ ਤਾਂ ਜਿਵੇਂ ਕਿਵੇਂ ਉਹ ਆਪਣਾ ਕੰਮ ਕਰ ਲਿਆ ਕਰਦੀ ਸੀ, ਪਰ ਅਧਰੰਗ ਹੋਣ ਤੋਂ ਬਾਅਦ ਹੁਣ ਦੋਵੇਂ ਬਿਲਕੁਲ ਨੂੰਹਾਂ ਦੇ ਉੱਤੇ ਹੀ ਨਿਰਭਰ ਹੋ ਚੁੱਕੇ ਸੀ। ਸੰਤੋ ਬੇਵੱਸ ਹੋ ਕੇ ਆਪਣੇ ਬਿਸਤਰ ਉੱਤੇ ਜਾਂ ਵੀਲ ਚੇਅਰ ਉੱਤੇ ਪਈ ਰਹਿੰਦੀ ਸੀ ਤੇ ਨਾਨਕ ਸਿੰਘ ਆਪਣੀ ਘਰਵਾਲੀ ਦਾ ਧਿਆਨ ਰੱਖਣ ਦੇ ਲਈ ਹੁਣ ਘਰੇ ਹੀ ਰਹਿੰਦੇ ਸੀ, ਕਿਉਂਕਿ ਨੂੰਹਾਂ ਤੋਂ ਤਾਂ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਨਾਲ ਦੋ ਟਾਈਮ ਦੀ ਰੋਟੀ ਹੀ ਮਸਾਂ ਦਿੱਤੀ ਜਾਂਦੀ ਸੀ। ਉਹ ਤਾਂ ਬਸ ਰੋਟੀ ਦੇ ਜਾਂਦੀਆਂ ਅਤੇ ਦੁਬਾਰਾ ਸੰਤੋ ਦੇ ਕਮਰੇ ਵੱਲ ਝਾਕਦੀਆਂ ਵੀ ਨਹੀਂ ਸੀ। ਨਾਨਕ ਸਿੰਘ ਦੇ ਘਰੇ ਬੈਠਣ ਦੇ ਕਾਰਨ ਉਹਨਾਂ ਦੇ ਦੋਵੇਂ ਪੁੱਤ ਭਿੰਦਰ ਅਤੇ ਜਸਕਰਨ ਦੇ ਵਿੱਚ ਵੀ ਖਰਚੇ ਨੂੰ ਲੈ ਕੇ ਲੜਾਈ ਸ਼ੁਰੂ ਹੋ ਗਈ ਸੀ। ਭਿੰਦਰ ਨੇ ਇਲਜ਼ਾਮ ਲਗਾਇਆ ਕਿ ਜਸਕਰਨ ਦੁਕਾਨ ਤੋਂ ਜ਼ਿਆਦਾ ਪੈਸੇ ਲੈ ਕੇ ਜਾਂਦਾ ਹੈ, ਜਿਸ ਵਜ੍ਹਾ ਨਾਲ ਹਿਸਾਬ ਕਿਤਾਬ ਵਿੱਚ ਗੜਬੜ ਹੋ ਰਹੀ ਹੈ। ਜਸਕਰਨ ਕਹਿਣ ਲੱਗਿਆ ਕਿ ਭਿੰਦਰ ਉਸ ਉੱਤੇ ਝੂਠਾ ਇਲਜ਼ਾਮ ਲਗਾ ਰਿਹਾ ਹੈ। ਇਹਨਾਂ ਸਾਰੀਆਂ ਗੱਲਾਂ ਦਾ ਨਿਚੋੜ ਇਹੀ ਨਿਕਲਿਆ ਕਿ ਦੋਨੇ ਭਰਾਵਾਂ ਨੂੰ ਹੁਣ ਅਲੱਗ-ਅਲੱਗ ਹੋਣਾ ਚਾਹੀਦਾ ਹੈ ਤੇ ਆਪਣੀ-ਆਪਣੀ ਜ਼ਿੰਮੇਵਾਰੀ ਚੁੱਕਣੀ ਚਾਹੀਦੀ ਹੈ। ਭਿੰਦਰ ਦਾ ਕਹਿਣਾ ਸੀ ਕਿ ਹੁਣ ਮੇਰੇ ਬੱਚੇ ਵੱਡੇ ਹੋ ਰਹੇ ਨੇ ਤਾਂ ਉਹਨਾਂ ਦਾ ਖਰਚਾ ਵੀ ਜ਼ਿਆਦਾ ਹੈ। ਜੇ ਜਸਕਰਨ ਇਸ ਤਰ੍ਹਾਂ ਦੁਕਾਨ ਵਿੱਚੋਂ ਪੈਸੇ ਕੱਢਦਾ ਰਹੂਗਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਖਾਣ ਦੇ ਲਈ ਵੀ ਤਰਸਾਂਗੇ। ਇਸ ਲਈ ਵੰਡ ਵਿੱਚ ਹੀ ਫਾਇਦਾ ਹੈ ਤਾਂ ਕਿ ਅਸੀਂ ਆਪਣੇ-ਆਪਣੇ ਪੈਸੇ ਬਚਾ ਸਕੀਏ। ਦੋਵਾਂ ਨੇ ਮਿਲ ਕੇ ਫੈਸਲਾ ਕਰ ਲਿਆ ਕਿ ਜਦੋਂ ਦੁਕਾਨ ਉਹ ਦੋਵੇਂ ਸੰਭਾਲ ਰਹੇ ਹਨ ਤਾਂ ਦੁਕਾਨ ਦੇ ਸਿਰਫ ਦੋ ਹਿੱਸੇ ਹੀ ਕੀਤੇ ਜਾਣਗੇ, ਕਿਉਂਕਿ ਤੀਜਾ ਭਰਾ ਤਾਂ ਨੌਕਰੀ ਕਰਦਾ ਹੈ। ਦੋਵਾਂ ਨੇ ਹੀ ਮਿਲ ਕੇ ਆਪਣੇ ਪੁਸ਼ਤੈਨੀ ਘਰ ਤੇ ਪਿੰਡ ਤੋਂ ਦੂਰ ਜੋ ਕਿ ਇੱਕ ਘਰ ਸੀ, ਉਸ ਦੀ ਵੰਡ ਦਾ ਫੈਸਲਾ ਵੀ ਖੁਦ ਹੀ ਕਰ ਲਿਆ, ਜਿਸ ਦੇ ਵਿੱਚ ਪੁਰਾਣਾ ਮਕਾਨ ਇੱਕ ਦੇ ਹਿੱਸੇ ਆ ਗਿਆ ਤੇ ਪਿੰਡ ਤੋਂ ਦੂਜਾ ਘਰ ਮਕਾਨ ਦੂਜੇ ਪੁੱਤ ਦੇ ਹਿੱਸੇ ਆ ਜਾਊਗਾ, ਕਿਉਂਕਿ ਉਹਨਾਂ ਦੇ ਤੀਜੇ ਭਰਾ ਮਨਕੀਰਤ ਨੇ ਆਪਣਾ ਘਰ ਲੁਧਿਆਣੇ ਵਿੱਚ ਨਵਾਂ ਲੈ ਲਿਆ ਸੀ, ਇਸ ਲਈ ਉਹਨੂੰ ਘਰ ਦੀ ਕੋਈ ਜ਼ਰੂਰਤ ਨਹੀਂ। ਹਾਲਾਂਕਿ ਪਿੰਡ ਦੀ ਜ਼ਮੀਨ ਦੇ ਬਾਰੇ ਵਿੱਚ ਉਹਨਾਂ ਨੇ ਵਿਚਾਰ ਕੀਤਾ ਕਿ ਇਸ ਦੇ ਤਿੰਨ ਹਿੱਸੇ ਕੀਤੇ ਜਾਣੇ ਚਾਹੀਦੇ ਹਨ, ਜੋ ਤਿੰਨਾਂ ਭਰਾਵਾਂ ਨੂੰ ਬਰਾਬਰ-ਬਰਾਬਰ ਵੰਡ ਦਿੱਤੇ ਜਾਣ। ਇਸ ਤਰ੍ਹਾਂ ਵੰਡ ਬਾਰੇ ਸੁਣ ਕੇ ਦੋਵੇਂ ਨੂੰਹਾਂ ਬਹੁਤ ਖੁਸ਼ ਹੋ ਗਈਆਂ। ਜਸਲੀਨ ਆਪਣੇ ਪਤੀ ਜਸਕਰਨ ਨੂੰ ਕਹਿਣ ਲੱਗੀ ਕਿ ਮੈਂ ਤਾਂ ਕਦੋਂ ਤੋਂ ਅਲੱਗ ਹੋਣਾ ਚਾਹੁੰਦੀ ਸੀ, ਪਰ ਤੁਸੀਂ ਹੀ ਨਹੀਂ ਮੰਨ ਰਹੇ ਸੀ। ਦੇਖਿਆ ਅੱਜ ਕਿਵੇਂ ਵੱਡੇ ਭਰਾ ਨੇ ਤੁਹਾਡੇ ਉੱਤੇ ਇਲਜ਼ਾਮ ਲਗਾ ਦਿੱਤਾ, ਜਦੋਂ ਕਿ ਮੈਂ ਵੀ ਜਾਣਦੀ ਹਾਂ ਕਿ ਉਹ ਕੋਈ ਦੁੱਧ ਦੇ ਧੋਤੇ ਹੋਏ ਨਹੀਂ ਹਨ। ਉਹ ਹਰ ਮਹੀਨੇ ਦੁਕਾਨ ਵਿੱਚੋਂ ਪੈਸੇ ਚੁੱਕਦੇ ਸੀ, ਪਰ ਤੁਸੀਂ ਤਾਂ ਕਦੇ ਉਹਨਾਂ ਤੋਂ ਹਿਸਾਬ ਨਹੀਂ ਮੰਗਿਆ। ਹਿਸਾਬ ਮੰਗਣਾ ਤਾਂ ਦੂਰ, ਸਿੱਧਾ ਤੁਹਾਡੇ ਉੱਤੇ ਇਲਜ਼ਾਮ ਹੀ ਲਗਾ ਦਿੱਤਾ। ਦੂਜੇ ਪਾਸੇ ਭਿੰਦਰ ਦੀ ਪਤਨੀ ਪ੍ਰਦੀਪ ਇਹ ਸੋਚ ਕੇ ਖੁਸ਼ ਸੀ ਕਿ ਰੋਜ਼-ਰੋਜ਼ ਆਪਣੀ ਦਰਾਣੀ ਦਾ ਮੂੰਹ ਨਹੀਂ ਦੇਖਣਾ ਪਵੇਗਾ ਅਤੇ ਉਹ ਕਹਿਣ ਲੱਗੀ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿੰਦੀ ਸੀ ਕਿ ਇਹ ਦੋਵੇਂ ਪਤੀ-ਪਤਨੀ ਇੱਕ ਨੰਬਰ ਦੇ ਚੋਰ ਹਨ, ਚੰਗਾ ਹੋਇਆ ਇਹਨਾਂ ਤੋਂ ਛੁਟਕਾਰਾ ਮਿਲ ਗਿਆ। ਦੋਵੇਂ ਪੁੱਤ ਅਤੇ ਨੂੰਹਾਂ ਇੰਨੇ ਖੁਸ਼ ਸੀ ਕਿ ਅੱਡ ਹੋਣ ਦੀ ਖੁਸ਼ੀ ਵਿੱਚ ਉਹ ਆਪਣੇ ਮਾਂ-ਪਿਓ ਨੂੰ ਤਾਂ ਜਿਵੇਂ ਭੁੱਲ ਹੀ ਗਏ ਸੀ। ਸੰਤੋ ਬੈਠੀ-ਬੈਠੀ ਸਭ ਕੁਝ ਦੇਖ ਰਹੀ ਸੀ ਤੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ ਅਤੇ ਮਨ ਹੀ ਮਨ ਸੋਚ ਰਹੀ ਸੀ ਕਿ ਜੋ ਵੀ ਪੁੱਤ ਨੂੰਹ ਸਾਨੂੰ ਆਪਣੇ ਨਾਲ ਰੱਖਣਗੇ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਹੀ ਰਹਿ ਲਵਾਂਗੇ।
ਸੰਤੋ ਨਾਨਕ ਸਿੰਘ ਨੂੰ ਕਹਿਣ ਲੱਗੀ, ਜੋ ਵੀ ਪੁੱਤ ਤੇ ਨੂੰਹ ਸਾਨੂੰ ਆਪਣੇ ਨਾਲ ਰੱਖਣ ਲਈ ਕਹਿਣਗੇ ਤਾਂ ਆਪਾਂ ਉਹਨਾਂ ਦੋਵਾਂ ਦੇ ਨਾਲ ਹੀ ਚਲੇ ਜਾਵਾਂਗੇ। ਵੈਸੇ ਵੀ ਸਾਨੂੰ ਬੁੱਢਿਆਂ ਨੂੰ ਇਸ ਉਮਰ ਵਿੱਚ ਚਾਹੀਦਾ ਵੀ ਕੀ ਹੈ, ਬਸ ਦੋ ਟਾਈਮ ਦੀ ਰੋਟੀ, ਇਸ ਲਈ ਕੁਝ ਨਾ ਕਹੋ ਤੁਸੀਂ ਵੀ। ਫਿਰ ਨਾਨਕ ਸਿੰਘ ਨੇ ਕਿਹਾ, ਸੰਤੋ ਤੂੰ ਬੇਵਜ੍ਹਾ ਪਰੇਸ਼ਾਨ ਕਿਉਂ ਹੋ ਰਹੀ ਹੈ? ਪਰ ਹਾਂ, ਗੱਲ ਜੇ ਆਪਣੇ ਵਜੂਦ ਦੀ ਆ ਗਈ ਤਾਂ ਮੈਂ ਵੀ ਚੁੱਪ ਨਹੀਂ ਰਹੂੰਗਾ। ਕੁਝ ਟਾਈਮ ਬਾਅਦ ਜਦੋਂ ਨਾਨਕ ਸਿੰਘ ਜੀ ਬਰਾਂਡੇ ਦੇ ਵਿੱਚ ਟਹਿਲਣ ਨਿਕਲੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਬੇਟੇ ਤੇ ਨੂੰਹਾਂ ਕਿਸੇ ਸੀਰੀਅਸ ਮੁੱਦੇ ਉੱਤੇ ਵਿਚਾਰ ਚਰਚਾ ਕਰ ਰਹੇ ਸੀ। ਉਹ ਸੋਚਣ ਲੱਗੇ, ਅੱਜ ਤੱਕ ਜਿਨ੍ਹਾਂ ਪੁੱਤਾਂ ਨੂੰਹਾਂ ਨੇ ਆਪਸ ਵਿੱਚ ਹਮੇਸ਼ਾ ਲੜਾਈ ਝਗੜਾ ਹੀ ਕੀਤਾ ਹੈ, ਉਹ ਅੱਜ ਹਰ ਚੀਜ਼ ਵੰਡਣ ਦਾ ਫੈਸਲਾ ਕਰਨ ਤੋਂ ਬਾਅਦ ਕਿਵੇਂ ਚਾਰੇ ਇਕੱਠੇ ਬੈਠ ਕੇ ਅੱਗੇ ਦੀ ਪਲੈਨਿੰਗ ਕਰ ਰਹੇ ਹਨ। ਫਿਰ ਉਹਨਾਂ ਦੇ ਕੰਨਾਂ ਵਿੱਚ ਵੱਡੀ ਨੂੰਹ ਪ੍ਰਦੀਪ ਦੀ ਆਵਾਜ਼ ਪਈ, ਕੱਲ੍ਹ ਨੂੰ ਛੋਟੇ ਦਿਓਰ ਦੇ ਆਉਣ ਤੋਂ ਬਾਅਦ ਮੰਮੀ ਪਾਪਾ ਦੇ ਨਾਮ ਦੀ ਵੀ ਪਰਚੀ ਪਾ ਦੇਵਾਂਗੇ। ਜਿਹਦੇ ਹਿੱਸੇ ਇਹ ਪਰਚੀ ਆਊਗੀ, ਉਹ ਦੋਵੇਂ ਉਸਦੇ ਨਾਲ ਪਹਿਲੇ ਤਿੰਨ ਮਹੀਨੇ ਰਹਿਣਗੇ। ਫਿਰ ਵਿਚਕਾਰਲੀ ਨੂੰਹ ਜਸਲੀਨ ਕਹਿਣ ਲੱਗੀ, ਦੀਦੀ ਤੁਸੀਂ ਫਿਕਰ ਨਾ ਕਰੋ, ਜਦੋਂ ਸਾਰੀਆਂ ਚੀਜ਼ਾਂ ਦੀ ਬਰਾਬਰ ਵੰਡ ਕੀਤੀ ਹੈ ਤਾਂ ਮੰਮੀ ਪਾਪਾ ਦੇ ਰਹਿਣ ਦਾ ਵੀ ਬਰਾਬਰ ਹੀ ਕਰਾਂਗੇ। ਕਿਸੇ ਇੱਕ ਦੇ ਮੱਥੇ ਨਹੀਂ ਮੜ੍ਹੇ ਜਾਣਗੇ। ਦੋਵੇਂ ਪੁੱਤਾਂ ਨੇ ਵੀ ਆਪਣੀ ਪਤਨੀਆਂ ਦੀ ਇਸ ਗੱਲ ਨੂੰ ਸਹਿਮਤੀ ਦਿੱਤੀ ਤੇ ਆਪਣੇ ਅਤੇ ਆਪਣੀ ਪਤਨੀ ਦੇ ਬਾਰੇ ਵਿੱਚ ਇਹ ਗੱਲਾਂ ਸੁਣ ਕੇ ਅੱਜ ਨਾਨਕ ਸਿੰਘ ਜੀ ਅੰਦਰ ਤੱਕ ਟੁੱਟ ਚੁੱਕੇ ਸੀ। ਉਹਨਾਂ ਦੇ ਸਰੀਰ ਵਿੱਚ ਤਾਂ ਜਿਵੇਂ ਜਾਨ ਹੀ ਨਹੀਂ ਰਹੀ ਸੀ। ਉਹਨਾਂ ਨੂੰ ਇੰਝ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਨਾਂ ਦੀ ਕਿਸੇ ਨੇ ਜਾਨ ਹੀ ਕੱਢ ਲਈ ਹੋਵੇ। ਉਸ ਰਾਤ ਤਾਂ ਉਹ ਜਿਵੇਂ ਕਿਵੇਂ ਸੌਂ ਗਏ, ਪਰ ਅਗਲੇ ਦਿਨ ਸੁਬਾਹ ਉੱਠੇ ਤਾਂ ਬਹੁਤ ਡੂੰਘੀ ਸੋਚ ਵਿੱਚ ਬੈਠੇ ਸੀ ਕਿ ਹੁਣ ਇਹਨਾਂ ਦੇ ਰਹਿਣ ਦੀ ਵੀ ਅਤੇ ਸਾਡੇ ਰਹਿਣ ਦੀ ਵੀ ਵੰਡ ਹੋਊਗੀ। ਇਹ ਸੋਚ-ਸੋਚ ਕੇ ਉਹਨਾਂ ਦਾ ਦਿਲ ਬੈਠਿਆ ਜਾ ਰਿਹਾ ਸੀ। ਉਸ ਸਮੇਂ ਉਹਨਾਂ ਦਾ ਸਭ ਤੋਂ ਛੋਟਾ ਬੇਟਾ ਮਨਕੀਰਤ ਵੀ ਆਪਣੀ ਪਤਨੀ ਦੇ ਨਾਲ ਘਰੇ ਪਹੁੰਚ ਗਿਆ ਤੇ ਸਿੱਧਾ ਆਪਣੇ ਮੰਮੀ ਪਾਪਾ ਨੂੰ ਮਿਲਣ ਦੇ ਲਈ ਉਹਨਾਂ ਦੇ ਕਮਰੇ ਵਿੱਚ ਆਇਆ ਅਤੇ ਆਪਣੀ ਮਾਂ ਦੀ ਅਜਿਹੀ ਹਾਲਤ ਦੇਖ ਕੇ ਉਹ ਪਰੇਸ਼ਾਨ ਹੋ ਗਿਆ ਤੇ ਆਪਣੇ ਪਾਪਾ ਨੂੰ ਕਹਿਣ ਲੱਗਿਆ, ਪਾਪਾ ਜੀ, ਇੱਕ ਮਹੀਨਾ ਹੋ ਗਿਆ ਮੰਮੀ ਨੂੰ ਬਿਮਾਰ ਹੋਏ ਨੂੰ, ਪਰ ਤੁਸੀਂ ਮੈਨੂੰ ਇੱਕ ਫੋਨ ਕਰਕੇ ਵੀ ਨਹੀਂ ਦੱਸਿਆ। ਇਹ ਤਾਂ ਕੱਲ੍ਹ ਵੱਡੇ ਵੀਰ ਦਾ ਫੋਨ ਆਇਆ ਸੀ ਤਾਂ ਮੈਨੂੰ ਪਤਾ ਲੱਗਾ ਮੇਰੀ ਮਾਂ ਦੀ ਹਾਲਤ ਦੇ ਬਾਰੇ ਵਿੱਚ। ਇਹ ਸੁਣ ਕੇ ਨਾਨਕ ਸਿੰਘ ਜੀ ਕਹਿਣ ਲੱਗੇ, ਪੁੱਤ ਮੈਨੂੰ ਪਤਾ ਸੀ ਕਿ ਤੂੰ ਨੌਕਰੀ ਵਿੱਚ ਬਹੁਤ ਬਿਜ਼ੀ ਰਹਿੰਦਾ ਹੈ, ਇਸ ਲਈ ਤੈਨੂੰ ਪਰੇਸ਼ਾਨ ਕਰਨਾ ਮੈਂ ਸਹੀ ਨਹੀਂ ਸਮਝਿਆ। ਸੁਬਾਹ ਦੇ ਗਿਆਰਾਂ ਵੱਜ ਚੁੱਕੇ ਸੀ, ਪਰ ਅਜੇ ਤੱਕ ਕਿਸੇ ਨੇ ਨਾਸ਼ਤਾ ਨਹੀਂ ਕੀਤਾ ਸੀ। ਇਹ ਜਾਣ ਕੇ ਮਨਕੀਰਤ ਦੀ ਪਤਨੀ ਲਵਦੀਪ ਰਸੋਈ ਵਿੱਚ ਨਾਸ਼ਤਾ ਬਣਾਉਣ ਦੇ ਲਈ ਚਲੀ ਗਈ ਤੇ ਥੋੜ੍ਹੀ ਦੇਰ ਵਿੱਚ ਹੀ ਮੰਮੀ ਪਾਪਾ ਦੇ ਲਈ ਗਰਮਾ ਗਰਮ ਨਾਸ਼ਤਾ ਬਣਾ ਕੇ ਲੈ ਆਈ ਅਤੇ ਸੰਤੋ ਨੂੰ ਆਪਣੇ ਹੱਥਾਂ ਨਾਲ ਖਵਾਉਣ ਲੱਗੀ। ਉਸੇ ਸਮੇਂ ਭਿੰਦਰ ਅਤੇ ਜਸਕਰਨ ਵੀ ਆਪਣੀਆਂ ਆਪਣੀਆਂ ਘਰਵਾਲੀਆਂ ਦੇ ਨਾਲ ਨਾਨਕ ਸਿੰਘ ਦੇ ਕਮਰੇ ਵਿੱਚ ਆ ਗਏ। ਇੱਕ ਦਿਨ ਪਹਿਲਾਂ ਜਾਇਦਾਦ ਦੀ ਵੰਡ ਨੂੰ ਲੈ ਕੇ ਜੋ ਫੈਸਲਾ ਉਹਨਾਂ ਨੇ ਲਿਆ ਸੀ, ਉਹ ਨਾਨਕ ਸਿੰਘ ਨੂੰ ਦੱਸ ਦਿੱਤਾ। ਮਨਕੀਰਤ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ ਪਾਪਾ ਦੀ ਦੁਕਾਨ ਅਤੇ ਦੋ ਵੱਡੇ-ਵੱਡੇ ਮਕਾਨ ਤੇ ਪਿੰਡ ਦੀ ਜ਼ਮੀਨ ਵਿੱਚੋਂ ਉਹਦੇ ਹਿੱਸੇ ਵਿੱਚ ਸਿਰਫ ਪਿੰਡ ਦੀ ਜ਼ਮੀਨ ਦਾ ਤੀਜਾ ਹਿੱਸਾ ਹੀ ਦਿੱਤਾ ਗਿਆ। ਉਸੇ ਸਮੇਂ ਵੱਡੀ ਨੂੰਹ ਨੇ ਕਿਹਾ, ਮਨਕੀਰਤ ਹੁਣ ਤਾਂ ਤੂੰ ਆ ਹੀ ਗਿਆ ਹੈ ਤਾਂ ਲੱਗਦੇ ਹੱਥੀਂ ਮੰਮੀ ਪਾਪਾ ਦੇ ਰਹਿਣ ਦੀ ਵੀ ਵੰਡ ਕੀਤੀ ਜਾਵੇ।
ਅਸੀਂ ਸੋਚਿਆ ਹੈ ਕਿ ਮੰਮੀ ਪਾਪਾ ਜੀ ਤਿੰਨ ਤਿੰਨ ਮਹੀਨੇ ਆਪਣੇ ਸਾਰਿਆਂ ਦੇ ਨਾਲ ਰਹਿਣਗੇ ਤੇ ਪਹਿਲੇ ਮਹੀਨੇ ਜਿਹਦੇ ਨਾਲ ਰਹਿਣਗੇ ਇਹ ਗੱਲ ਦਾ ਫੈਸਲਾ ਪਰਚੀ ਪਾ ਕੇ ਕੀਤਾ ਜਾਵੇਗਾ। ਫਿਰ ਮਨਕੀਰਤ ਕਹਿਣ ਲੱਗਿਆ, ਭਾਬੀ ਇਹ ਗੱਲ ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇਹ ਦੋਵੇਂ ਆਪਣੇ ਮਾਂ-ਪਿਓ ਹਨ, ਕੋਈ ਘਰ ਵਿੱਚ ਪਿਆ ਹੋਇਆ ਸਮਾਨ ਨਹੀਂ ਜਿਹਦੀ ਤੁਸੀਂ ਵੰਡ ਕਰੋਗੇ। ਪ੍ਰਦੀਪ ਨੇ ਕਿਹਾ, ਮਨਕੀਰਤ ਤੂੰ ਤਾਂ ਬਸ ਲੁਧਿਆਣੇ ਵਿੱਚ ਰਹਿ ਕੇ ਨੋਟ ਹੀ ਗਿਣਦਾ ਰਿਹਾ, ਇਹਨਾਂ ਦੋਵਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤਾਂ ਅਸੀਂ ਹੀ ਚੁੱਕੀਆਂ ਸੀ। ਫਿਰ ਮਨਕੀਰਤ ਨੇ ਕਿਹਾ, ਕਿਉਂ ਭਾਬੀ, ਮੰਮੀ ਪਾਪਾ ਦਾ ਜਿੰਨਾ ਖਰਚਾ ਹੁੰਦਾ ਹੈ ਓਨਾ ਪੈਸਾ ਤਾਂ ਮੈਂ ਹਰ ਮਹੀਨੇ ਵੱਡੇ ਵੀਰੇ ਦੇ ਕੋਲ ਭੇਜਦਾ ਹਾਂ, ਤਾਂ ਫਿਰ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਅਜੇ ਇਹ ਸਾਰੀਆਂ ਗੱਲਾਂ ਚੱਲ ਹੀ ਰਹੀਆਂ ਸੀ ਕਿ ਮਨਕੀਰਤ ਦਾ ਇੱਕ ਫੋਨ ਕਾਲ ਆ ਗਿਆ ਤੇ ਬਰਾਂਡੇ ਵਿੱਚ ਜਾ ਕੇ ਫੋਨ ਸੁਣਨ ਲੱਗਿਆ। ਫੋਨ ਤੇ ਗੱਲ ਕਰਦੇ ਕਰਦੇ ਪਿੱਛੇ ਮੁੜਿਆ ਤਾਂ ਦੇਖਿਆ ਕਿ ਉਸ ਦੀ ਪਤਨੀ ਲਵਦੀਪ ਖੜ੍ਹੀ ਸੀ। ਉਹ ਆ ਕੇ ਆਪਣੇ ਪਤੀ ਨੂੰ ਕਹਿਣ ਲੱਗੀ, ਜੀ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਤਾਂ ਲਵਦੀਪ ਕਹਿਣ ਲੱਗੀ, ਕੀ ਮੰਮੀ ਪਾਪਾ ਨੂੰ ਹਮੇਸ਼ਾ ਦੇ ਲਈ ਅਸੀਂ ਆਪਣੇ ਕੋਲ ਨਹੀਂ ਰੱਖ ਸਕਦੇ? ਉਹਨਾਂ ਦੇ ਪੁੱਤ ਤੇ ਨੂੰਹ ਹੋਣ ਦੇ ਨਾਤੇ ਆਪਣਾ ਵੀ ਤਾਂ ਫਰਜ਼ ਬਣਦਾ ਹੈ ਉਹਨਾਂ ਦੇ ਲਈ ਕੁਝ ਕਰੀਏ। ਲਵਦੀਪ ਦੀ ਗੱਲ ਸੁਣ ਕੇ ਮਨਕੀਰਤ ਦੇ ਚਿਹਰੇ ਤੇ ਮੁਸਕਾਨ ਆ ਗਈ। ਉਹ ਕਹਿਣ ਲੱਗਿਆ, ਮੈਂ ਵੀ ਇਹੀ ਸੋਚ ਰਿਹਾ ਸੀ ਕਿ ਇੱਕ ਵਾਰ ਤੇਰੇ ਨਾਲ ਇਸ ਬਾਰੇ ਗੱਲ ਕਰਾਂ। ਤਾਂ ਲਵਦੀਪ ਬੋਲੀ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ? ਮੰਮੀ ਪਾਪਾ ਜੀ ਨੇ ਤੁਹਾਨੂੰ ਤੁਹਾਡੇ ਪੈਰਾਂ ਉੱਤੇ ਖੜ੍ਹਾ ਕਰਕੇ ਆਪਣਾ ਫਰਜ਼ ਨਿਭਾ ਦਿੱਤਾ ਹੈ ਤੇ ਹੁਣ ਕੀ ਤੁਹਾਡਾ ਫਰਜ਼ ਨਹੀਂ ਬਣਦਾ? ਕੀ ਤੁਸੀਂ ਫਰਜ਼ ਨਿਭਾਉਣ ਦੇ ਲਈ ਆਪਣੀ ਘਰਵਾਲੀ ਨੂੰ ਪੁੱਛੋਗੇ? ਕੁਝ ਸਮੇਂ ਬਾਅਦ ਮਨਕੀਰਤ ਆਪਣੇ ਮੰਮੀ ਪਾਪਾ ਦੇ ਕੋਲ ਗਿਆ ਤੇ ਉਹਨਾਂ ਨੂੰ ਆਪਣੀ ਤੇ ਆਪਣੀ ਪਤਨੀ ਦੇ ਮਨ ਦੀ ਗੱਲ ਦੱਸੀ। ਆਪਣੇ ਪੁੱਤ ਅਤੇ ਨੂੰਹ ਦੇ ਅਜਿਹੇ ਵਿਚਾਰ ਸੁਣ ਕੇ ਨਾਨਕ ਸਿੰਘ ਦਾ ਦਿਲ ਖੁਸ਼ ਹੋ ਗਿਆ। ਉਹ ਕਹਿਣ ਲੱਗੇ, ਤੇਰੇ ਵਰਗਾ ਪੁੱਤ ਰੱਬ ਸਭ ਨੂੰ ਦੇਵੇ, ਤੈਨੂੰ ਪਾ ਕੇ ਅਸੀਂ ਧੰਨ ਹੋ ਗਏ। ਮਨਕੀਰਤ ਨੇ ਕਿਹਾ, ਠੀਕ ਹੈ ਪਾਪਾ, ਅਸੀਂ ਤੁਹਾਡੇ ਦੋਵਾਂ ਦਾ ਸਮਾਨ ਪੈਕ ਕਰ ਦਿੰਦੇ ਹਾਂ ਤੇ ਤੁਸੀਂ ਹੁਣ ਸਾਡੇ ਨਾਲ ਲੁਧਿਆਣੇ ਚੱਲੋ। ਉੱਥੇ ਜਾ ਕੇ ਮੰਮੀ ਦਾ ਕਿਸੇ ਚੰਗੇ ਜਿਹੇ ਹਸਪਤਾਲ ਵਿੱਚ ਇਲਾਜ ਕਰਵਾਵਾਂਗੇ। ਮੈਨੂੰ ਪੂਰੀ ਉਮੀਦ ਹੈ ਕਿ ਮੰਮੀ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗੀ। ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਨਾਨਕ ਸਿੰਘ ਡੂੰਘੀ ਸੋਚ ਵਿੱਚ ਪੈ ਗਏ ਤੇ ਕਹਿਣ ਲੱਗੇ, ਪੁੱਤ ਪਰ ਅਜੇ ਇੱਕ ਬਹੁਤ ਜ਼ਰੂਰੀ ਕੰਮ ਕਰਨਾ ਬਾਕੀ ਹੈ, ਪਹਿਲਾਂ ਉਹ ਕਰ ਲਵਾਂ, ਫਿਰ ਅਸੀਂ ਦੋਵੇਂ ਤੇਰੇ ਨਾਲ ਚੱਲਾਂਗੇ। ਕਿਹੜਾ ਜ਼ਰੂਰੀ ਕੰਮ ਪਾਪਾ ਜੀ? ਪੁੱਤ ਜਦੋਂ ਉਹ ਕੰਮ ਹੋ ਜਾਊਗਾ ਤਾਂ ਮੈਂ ਉਦੋਂ ਹੀ ਤੈਨੂੰ ਦੱਸੂੰਗਾ, ਹੁਣ ਤੁਸੀਂ ਜਾ ਕੇ ਆਰਾਮ ਕਰੋ। ਅਗਲੇ ਦਿਨ ਸੁਬਾਹ ਨਾਨਕ ਸਿੰਘ ਜੀ ਬਿਨਾਂ ਦੱਸੇ ਕਿਤੇ ਚਲੇ ਗਏ ਤੇ ਸ਼ਾਮ ਦੇ ਵਕਤ ਵਾਪਸ ਆਏ ਤਾਂ ਉਹਨਾਂ ਦੇ ਹੱਥ ਵਿੱਚ ਕੁਝ ਪੇਪਰ ਸੀ ਅਤੇ ਚਿਹਰੇ ਉੱਤੇ ਆਤਮ ਵਿਸ਼ਵਾਸ। ਨਾਨਕ ਸਿੰਘ ਜੀ ਨੇ ਤਿੰਨਾਂ ਪੁੱਤਾਂ ਤੇ ਨੂੰਹਾਂ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਹਿਣ ਲੱਗੇ ਕਿ ਵੰਡ ਦੇ ਵਿਸ਼ੇ ਵਿੱਚ ਇੱਕ ਮੈਂ ਫੈਸਲਾ ਲਿਆ ਹੈ। ਫੈਸਲਾ? ਹੁਣ ਕਿਹੜਾ ਫੈਸਲਾ ਕਰਨਾ ਬਾਕੀ ਹੈ? ਉਸ ਦਿਨ ਅਸੀਂ ਸਭ ਤੈਅ ਕਰ ਲਿਆ ਸੀ। ਵੱਡਾ ਬੇਟਾ ਬੋਲਿਆ ਤਾਂ ਨਾਨਕ ਸਿੰਘ ਕਹਿਣ ਲੱਗੇ ਕਿ ਉਹ ਫੈਸਲਾ ਤੁਹਾਡੇ ਵੱਲੋਂ ਸੀ, ਪਰ ਮੈਂ ਉਹ ਫੈਸਲੇ ਨੂੰ ਮਨਜ਼ੂਰੀ ਨਹੀਂ ਦਿੱਤੀ ਸੀ।
ਅੱਜ ਮੈਂ ਕੋਈ ਫੈਸਲਾ ਕੀਤਾ ਹੈ। ਮੈਂ ਇਸ ਘਰ ਦੇ ਤਿੰਨ ਹਿੱਸੇ ਕਰਨ ਜਾ ਰਿਹਾ ਹਾਂ। ਇੰਝ ਕਹਿੰਦੇ ਹੋਏ ਉਹਨਾਂ ਨੇ ਕਾਗਜ਼ ਆਪਣੇ ਵੱਡੇ ਪੁੱਤ ਦੇ ਹੱਥ ਵੱਲ ਵਧਾਏ। ਇਹ ਗੱਲ ਸੁਣ ਕੇ ਉਹਨਾਂ ਦੋਵਾਂ ਦੇ ਜਿਵੇਂ ਹੋਸ਼ ਹੀ ਉੱਡ ਗਏ। ਹੈਰਾਨ ਹੁੰਦੇ ਹੋਏ ਭਿੰਦਰ ਕਹਿਣ ਲੱਗਿਆ, ਪਾਪਾ, ਤੁਸੀਂ ਸਾਡੇ ਨਾਲ ਅਜਿਹਾ ਕਿਵੇਂ ਕਰ ਸਕਦੇ ਹੋ? ਇਸ ਘਰ ਦੇ ਤਿੰਨ ਹਿੱਸੇ ਕਰਨ ਦਾ ਮਤਲਬ ਕੀ ਹੈ? ਛੋਟੇ ਨੇ ਤਾਂ ਲੁਧਿਆਣੇ ਵਿੱਚ ਆਪਣਾ ਮਕਾਨ ਬਣਾ ਲਿਆ ਹੈ, ਫਿਰ ਉਹਦਾ ਇਸ ਮਕਾਨ ਉੱਤੇ ਕੀ ਹੱਕ ਹੈ? ਪੁੱਤ, ਅਜੇ ਮੇਰੀ ਗੱਲ ਖਤਮ ਨਹੀਂ ਹੋਈ, ਪਹਿਲਾਂ ਪੂਰੀ ਗੱਲ ਤਾਂ ਸੁਣ ਲੈ। ਮੈਂ ਸਿਰਫ ਇਸ ਘਰ ਨੂੰ ਹੀ ਨਹੀਂ, ਬਲਕਿ ਆਪਣੀ ਦੁਕਾਨ ਨੂੰ ਵੀ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਪਿੰਡ ਦਾ ਮਕਾਨ ਤੇ ਜ਼ਮੀਨ ਮੈਂ ਵੇਚਣ ਲੱਗਾ ਹਾਂ ਤੇ ਸਭ ਤੋਂ ਛੋਟੇ ਪੁੱਤ ਮਨਕੀਰਤ ਦੇ ਨਾਲ ਮੈਂ ਅੱਜ ਜੁਆਇੰਟ ਅਕਾਊਂਟ ਖੁਲਵਾ ਰਿਹਾ ਹਾਂ। ਪਿੰਡ ਦੀ ਪ੍ਰਾਪਰਟੀ ਵੇਚ ਕੇ ਜਿੰਨਾ ਵੀ ਪੈਸਾ ਆਊਗਾ, ਉਹ ਉਸੇ ਅਕਾਊਂਟ ਵਿੱਚ ਜਾਊਗਾ, ਜਿਸ ਵਿੱਚ ਮੇਰੀ ਪਤਨੀ ਦਾ ਚੰਗੇ ਹਸਪਤਾਲ ਵਿੱਚ ਇਲਾਜ ਹੋ ਸਕੇ। ਬਾਕੀ ਦਾ ਬਚਿਆ ਹੋਇਆ ਪੈਸਾ ਛੋਟੇ ਦਾ ਹੋਵੇਗਾ। ਇਹ ਗੱਲ ਸੁਣ ਕੇ ਵੱਡੀ ਨੂੰਹ ਤੇ ਵਿਚਕਾਰਲੀ ਨੂੰਹ ਗੁੱਸੇ ਵਿੱਚ ਆ ਕੇ ਜ਼ੋਰ-ਜ਼ੋਰ ਨਾਲ ਚੀਕਦੀਆਂ ਹੋਈਆਂ ਕਹਿਣ ਲੱਗੀਆਂ, ਇਹਦਾ ਮਤਲਬ ਹੈ ਪਾਪਾ ਜੀ, ਅਸੀਂ ਤਾਂ ਇੰਨੇ ਦਿਨ ਤੁਹਾਡੀ ਸੇਵਾ ਕੀਤੀ, ਉਹਦਾ ਸਾਨੂੰ ਇਹ ਸਿਲਾ ਦਿੱਤਾ? ਕਿਹੜੀ ਸੇਵਾ ਪੁੱਤ? ਸਾਨੂੰ ਤਾਂ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ ਤੇ ਸਾਡੀ ਰੋਟੀ ਦੀ ਖਾਤਰ ਤਾਂ ਇਸ ਗੱਲ ਦਾ ਫੈਸਲਾ ਕਰਨ ਦੇ ਲਈ ਤੁਸੀਂ ਪਰਚੀਆਂ ਦਾ ਸਹਾਰਾ ਲੈ ਰਹੇ ਸੀ। ਆਪਣੀ ਮਾਂ ਦਾ ਹਸਪਤਾਲ ਵਿੱਚ ਚੰਗਾ ਇਲਾਜ ਕਰਵਾਉਣ ਦੀ ਬਜਾਏ ਤੁਸੀਂ ਤਾਂ ਸਭ ਕੁਝ ਵੰਡਣ ਹੀ ਲੱਗ ਪਏ। ਤੁਹਾਨੂੰ ਤਾਂ ਵੰਡ ਦੀ ਹੀ ਪੈ ਗਈ। ਇਹ ਤੁਹਾਡੀ ਇਸ ਸੇਵਾ ਦਾ ਹੀ ਤਾਂ ਨਤੀਜਾ ਹੈ। ਅੱਜ ਮੇਰੀ ਪਤਨੀ ਵੀਲ ਚੇਅਰ ਉੱਤੇ ਪਈ ਹੈ। ਸੋਚੋ ਇਸ ਦੀ ਹਾਲਤ। ਇਸ ਤਰ੍ਹਾਂ ਕਹਿੰਦੇ ਹੋਏ ਨਾਨਕ ਸਿੰਘ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਆਪਣੇ ਪਤੀ ਨੂੰ ਇਸ ਤਰ੍ਹਾਂ ਰੋਂਦੇ ਹੋਏ ਦੇਖ ਸੰਤੋ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਦੋਵੇਂ ਨੂੰਹਾਂ ਜੋ ਹੁਣ ਤੱਕ ਬਹੁਤ ਖੁਸ਼ ਸੀ, ਨਾਨਕ ਸਿੰਘ ਜੀ ਦਾ ਫੈਸਲਾ ਸੁਣਨ ਤੋਂ ਬਾਅਦ ਅਚਾਨਕ ਉਹਨਾਂ ਦੀ ਖੁਸ਼ੀ ਗਮ ਵਿੱਚ ਬਦਲ ਗਈ। ਫਿਰ ਛੋਟੇ ਮੁੰਡੇ ਮਨਕੀਰਤ ਨੇ ਕਿਹਾ, ਪਾਪਾ ਜੀ, ਸਾਨੂੰ ਜਾਇਦਾਦ ਵਿੱਚੋਂ ਇੱਕ ਵੀ ਪੈਸਾ ਨਹੀਂ ਚਾਹੀਦਾ। ਸਾਨੂੰ ਤਾਂ ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ, ਪਿਆਰ ਚਾਹੀਦਾ ਹੈ, ਉਮਰ ਭਰ ਦੇ ਲਈ ਤੁਹਾਡਾ ਸਾਥ ਚਾਹੀਦਾ ਹੈ। ਫਿਰ ਨਾਨਕ ਸਿੰਘ ਜੀ ਕਹਿਣ ਲੱਗੇ, ਪਰ ਪੁੱਤ, ਮੈਂ ਤੁਹਾਨੂੰ ਇਹ ਸਭ ਦੇਣਾ ਚਾਹੁੰਦਾ ਹਾਂ ਜੇ ਤੁਸੀਂ ਮਨ੍ਹਾ ਨਹੀਂ ਕਰੋਗੇ। ਅਗਲੇ ਦਿਨ ਸੁਬਾਹ ਨਾਨਕ ਸਿੰਘ ਤੇ ਸੰਤੋ ਆਪਣੇ ਛੋਟੇ ਪੁੱਤ ਤੇ ਨੂੰਹ ਦੇ ਨਾਲ ਲੁਧਿਆਣੇ ਦੇ ਲਈ ਨਿਕਲ ਗਏ। ਉੱਥੇ ਮਨਕੀਰਤ ਨੇ ਆਪਣੀ ਮਾਂ ਸੰਤੋ ਨੂੰ ਇੱਕ ਚੰਗੇ ਹਸਪਤਾਲ ਵਿੱਚ ਡਾਕਟਰ ਨੂੰ ਦਿਖਾਇਆ ਤੇ ਦਵਾਈਆਂ ਦੇ ਨਾਲ ਸਪੈਸ਼ਲ ਡਾਈਟ ਤੇ ਖਾਣ ਪੀਣ ਦਾ ਖਾਸ ਤਰ੍ਹਾਂ ਦਾ ਧਿਆਨ ਰੱਖਿਆ। ਉਹਨਾਂ ਦੀ ਨੂੰਹ ਦਿਨ ਰਾਤ ਉਹਨਾਂ ਦੀ ਸੇਵਾ ਕਰਦੀ। ਉਸਨੇ ਆਪਣੀ ਸੱਸ ਨੂੰ ਠੀਕ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿੱਤਾ ਸੀ। ਕੁਝ ਹੀ ਦਿਨਾਂ ਵਿੱਚ ਸੰਤੋ ਬਿਲਕੁਲ ਠੀਕ ਹੋ ਗਈ। ਕਲਯੁੱਗ ਦੇ ਇਸ ਸਰਵਣ ਪੁੱਤ ਤੇ ਉਸ ਦੀ ਸੰਸਕਾਰੀ ਪਤਨੀ ਨੇ ਅੱਜ ਆਪਣੇ ਮਾਤਾ-ਪਿਤਾ ਦਾ ਬੁਢਾਪਾ ਸੁਧਾਰ ਦਿੱਤਾ ਸੀ। ਸੋ ਦੋਸਤੋ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਇਸੇ ਤਰ੍ਹਾਂ ਹੀ ਨਾਨਕ ਸਿੰਘ ਦੇ ਦੋਵੇਂ ਪੁੱਤ ਬੇਸ਼ੱਕ ਉਹਨਾਂ ਨੂੰ ਚੰਗਾ ਨਹੀਂ ਸਮਝਦੇ ਸੀ, ਪਰ ਸਭ ਤੋਂ ਛੋਟੇ ਉਹਨਾਂ ਦੇ ਪੁੱਤ ਨੇ ਉਹਨਾਂ ਨੂੰ ਬਹੁਤ ਆਦਰ ਤੇ ਸਨਮਾਨ ਨਾਲ ਰੱਖਿਆ ਤੇ ਰੱਬ ਹਰ ਕਿਸੇ ਨੂੰ ਇਹੋ ਜਿਹੀ ਔਲਾਦ ਦੇਵੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ।
ਤੁਹਾਡੇ ਇਸ ਕਹਾਣੀ ਦੇ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਅਤੇ ਦੋਸਤੋ, ਜੇਕਰ ਤੁਹਾਨੂੰ ਵੀ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਦਿਲਚਸਪ ਅਤੇ ਪਰਿਵਾਰਕ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।